ਜਿਵੇਂ ਕਿ ਸਾਰਿਆਂ ਨੂੰ ਪਤਾ, ਕਣਕ ਦੀ ਵਢਾਈ ਦਾ ਸੀਜ਼ਨ ਖਤਮ ਹੋ ਗਿਆ ਏ, ਪਰ ਕਈ ਕਿਸਮਤ ਦੇ ਮਾਰਿਆਂ ਦੀ ਫਸਲ ਅੱਗ ਨਾਲ ਸੜ ਕੇ ਸੁਆਹ ਹੋ ਗਈ। ਉਹਨਾਂ ਲਈ ਤਾਂ ਇਹ ਸੀਜ਼ਨ ਜਿਹਾ ਜਿਹਾ ਆਇਆ, ਜਿਹਾ ਜਿਹਾ ਨਹੀਂ ਆਇਆ, ਇੱਕ ਬਰਾਬਰ ਹੈ। ਰਹੀ ਗੱਲ ਸਰਕਾਰਾਂ ਦੀ, ਉਹਨਾਂ ਤੋਂ ਸਾਨੂੰ ਕੋਈ ਆਸ ਨਹੀਂ। ਹੁਣ ਤਾਂ ਕਿਸਾਨ ਹੀ ਕਿਸਾਨ ਦੀ ਬਾਂਹ ਫੜ ਸਕਦਾ ਏ। ਜਿਹੜੇ ਕਿਸਾਨਾਂ ਦਾ ਝਾੜ ਵਧੀਆ ਨਿਕਲਿਆ ਜਾਂ ਜਿਨ੍ਹਾਂ ਕੋਲ ਰਕਬਾ ਜ਼ਿਆਦਾ ਜਾਂ ਜੋ ਕਿਸਾਨ ਗੁੰਜਾਇਸ਼ 'ਚ ਨੇ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਅਨਾਜ ਨਾਲ ਇਹਨਾਂ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦਾ ਦੁੱਖ ਥੋੜ੍ਹਾ ਬਹੁਤ ਘਟ ਸਕੇ। ਜਿਵੇਂ ਕਹਿੰਦੇ ਨੇ, ਬੁਰਾ ਵਕਤ ਸਾਰਿਆਂ ਦਾ ਸਾਂਝਾ ਮਹਿਮਾਨ ਹੁੰਦਾ ਏ। ਇਹ ਕਦੇ ਵੀ ਕਿਸੇ ਦੇ ਵੀ ਘਰ ਆ ਸਕਦਾ ਏ। ਜਿਵੇਂ ਕਿਸੇ ਮਹਾਨ ਸ਼ਾਇਰ ਨੇ ਲਿਖਿਆ, ਕਹਿੰਦਾ, ਲੱਗੀ ਜੇ ਕਾਲਜੇ ਤੇਰੇ ਛੁਰੀ ਨਹੀਂ ਹੈ, ਇਹ ਨਾ ਸਮਝੀਂ ਤੇਰੇ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਸੋ ਕਿਸਾਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ। ਤੂੰ ਰੁਲਦਾ ਏਂ ਵਿੱਚ ਮੰਡੀਆਂ ਦੇ, ਬੈਠੇ ਏਸੀ ਵਿੱਚ ਸ਼ਾਹੂਕਾਰ ਇੱਥੇ। ਸੜ ਜਾਏ ਫਸਲ ਜੇ ਤੇਰੀ ਕਦੇ, ਸੁਣੇ ਨਾ ਕੋਈ ਸਰਕਾਰ ਇੱਥੇ। ਤੇਰਾ ਅੰਨ ਖਾ ਕੇ ਸੌਂਦੇ ਸਾਰੇ, ਤੇਰਾ ਅੰਨ ਖਾ ਕੇ ਸੌਂਦੇ ਸਾਰੇ, ਕੋਈ ਕਰੇ ਨਾ ਇੱਥੇ ਸ਼ੁਕਰਾਨਾ ਵੇ। ਕਹਿਣ ਨੂੰ ਤੂੰ ਅੰਨਦਾਤਾ ਏ, ਪੱਲੇ ਹੈ ਨਾ ਤੇਰੇ ਆਨਾ ਵੇ। ਕਹਿਣ ਨੂੰ ਤੂੰ ਅੰਨਦਾਤਾ ਏ, ਪੱਲੇ ਹੈ ਨਾ ਤੇਰੇ ਆਨਾ ਵੇ। ਬੈਂਕ ਵਾਲੇ ਨਿੱਤ ਗੇੜੇ ਮਾਰਦੇ, ਤੂੰ ਰਹਿਨਾ ਉਹਨਾਂ ਤੋਂ ਲੁਕਦਾ ਏਂ। ਲੈ ਜਾਣ ਟਰੈਕਟਰ ਏਜੰਸੀ ਵਾਲੇ, ਤੂੰ ਸਿਰ ਨਾ ਕਿਸੇ ਅੱਗੇ ਚੁੱਕਦਾ ਏਂ। ਇੱਕ ਸਿਆੜ ਤੇਰਾ ਆਈਲੈਟਸ ਖਾ ਗਿਆ, ਇੱਕ ਸਿਆੜ ਤੇਰਾ ਆਈਲੈਟਸ ਖਾ ਗਿਆ, ਦੂਜਾ ਦਹਾਜੂ ਗੱਡੀ ਨੇ ਖਾਣਾ ਏ। ਕਹਿਣ ਨੂੰ ਤੂੰ ਅੰਨਦਾਤਾ ਏ, ਤੇਰਾ ਭੁੱਖ ਨਾਲ ਲੜਦਾ ਲਾਣਾ ਏ। ਕਹਿਣ ਨੂੰ ਤੂੰ ਅੰਨਦਾਤਾ ਏ, ਤੇਰਾ ਭੁੱਖ ਨਾਲ ਲੜਦਾ ਲਾਣਾ ਏ। ਤੂੰ ਮੌਤ ਨੂੰ ਗਲ ਲਾ ਰੋਲ ਦਿੰਨਾ, ਪਿੱਛੋਂ ਰੋਂਦਾ ਟੱਬਰ ਸਾਰਾ ਵੇ। ਕੁਦਰਤ ਵੀ ਤੇਰਾ ਸਾਥ ਨਾ ਦਿੰਦੀ, ਰਿਹਾ ਹੋਰ ਨਾ ਕੋਈ ਚਾਰਾ ਵੇ। ਆ ਮਨਾ ਫੜ ਬਾਂਹ ਕਿਸਾਨ ਦੀ, ਆ ਮਨਾ ਫੜ ਬਾਂਹ ਕਿਸਾਨ ਦੀ, ਘਰ ਆਪਣਾ ਹੀ ਭਰੀ ਜਾਨਾ ਏਂ। ਕਹਿਣ ਨੂੰ ਤੂੰ ਅੰਨਦਾਤਾ ਏ, ਪੱਲੇ ਹੈ ਨਾ ਤੇਰੇ ਆਨਾ ਵੇ। ਕਹਿਣ ਨੂੰ ਤੂੰ ਅੰਨਦਾਤਾ ਏ, ਪੱਲੇ ਹੈ ਨਾ ਤੇਰੇ ਆਨਾ ਵੇ।